26 ਜੁਲਾਈ ਦਾ ਦਿਨ ਪੂਰੇ ਭਾਰਤ ਲਈ ਇੱਕ ਅਹਿਮ ਦਿਨ ਹੈ। ਇਸ ਦਿਨ ਸਾਡੇ ਯੋਧੇ ਯਾਨੀ ਸਾਡੇ ਫੌਜੀ ਵੀਰਾਂ ਨੇ ਪਾਕਿਸਤਾਨ ਦੀ ਇੱਕ ਨਾਪਾਕ ਹਰਕਤ ਦਾ ਪਰਦਾਫਾਸ਼ ਕੀਤਾ ਸੀ ਅਤੇ ਕਾਰਗਿਲ ਯੁੱਧ ਦੇ ਵਿੱਚ ਜਿੱਤ ਹਾਸਲ ਕੀਤੀ ਸੀ। ਕਾਰਗਿਲ ਯੁੱਧ ਦੀ 25ਵੀਂ ਵਰ੍ਹੇਗੰਢ ਨਜ਼ਦੀਕ ਆ ਰਹੀ ਹੈ ਅਤੇ ਇਸੇ ਮਾਣ ਮੱਤੇ ਇਤਿਹਾਸ ਨੂੰ ਸਮਰਪਿਤ 12 ਮੋਟਰਸਾਈਕਲ ਸਵਾਰਾਂ ਦਾ ਇੱਕ ਸਮੂਹ ਆਪਣੇ ਦੋਸਤਾਂ ਨੂੰ, ਜਿਨ੍ਹਾਂ ਨੇ ਇਤਿਹਾਸ ਉੱਤੇ ਆਪਣਾ ਨਾਮ ਸੁਨਹਿਰੀ ਅੱਖਰਾਂ ਦੇ ਵਿੱਚ ਲਿਖਿਆ, ਉਹਨਾਂ ਨਾਇਕਾਂ ਨੂੰ ਸ਼ਰਧਾਂਜਲੀ ਭੇਟ ਕਰੇਗਾ। ਬੀਤੇ ਦਿਨੀ IMA 101 regular course ਦੇ 1997 ਬੈਚ ਦੇ ਇਹ ਬਹਾਦਰ ਯੋਧੇ ਚੰਡੀਗੜ੍ਹ ਤੋਂ ਰਵਾਨਾ ਹੋਏ ਨੇ। ਇਹ ਯਾਤਰਾ ਸਾਨੂੰ ਸਾਡੇ ਵੀਰ ਜਵਾਨਾਂ ਵੱਲੋਂ ਕੀਤੀਆਂ ਕੁਰਬਾਨੀਆਂ ਦੀ ਯਾਦ ਦਿਵਾਉਂਦੀ ਹੈ, ਜਿਨ੍ਹਾਂ ਨੇ ਦੇਸ਼ ਦੀ ਰੱਖਿਆ ਵਾਸਤੇ ਆਪਣੇ ਘਰਾਂ ਦੇ ਆਰਾਮ ਅਤੇ ਆਪਣੇ ਅਜ਼ੀਜ਼ਾਂ ਦੀ ਸੰਗਤ ਨੂੰ ਛੱਡ ਦਿੱਤਾ। 101 ਰੈਗੂਲਰ ਕੋਰਸ ਦੁਆਰਾ ਕਾਰਗਿਲ ਯੁੱਧ ਦੇ ਨਾਇਕਾਂ ਨੂੰ ਦਿੱਤੀ ਗਈ ਸ਼ਰਧਾਂਜਲੀ ਭਾਰਤੀ ਫੌਜ ਦੀ ਅਦੁੱਤੀ ਭਾਵਨਾ ਦਾ ਪ੍ਰਤੀਕ ਹੈ। ਉਹਨਾਂ ਦੀਆਂ ਕੁਰਬਾਨੀਆਂ ਹਮੇਸ਼ਾ ਸਾਡੀਆਂ ਯਾਦਾਂ ਵਿੱਚ ਉਕਰੀਆਂ ਰਹਿਣਗੀਆਂ। ਜੈ ਹਿੰਦ।